ਕਰੋ ਸਿਆਪਾ, ਹਾਏ ਹਾਏ। ਸਾਰੇ ਪਿੱਟੋ, ਹਾਏ ਹਾਏ। ਉੱਚੀ ਬੋਲੋ, ਹਾਏ ਹਾਏ। ਇਹਨਾਂ ਨੇ ਸੁਣਿਆ, ਹਾਏ ਹਾਏ। ਉਹਨਾਂ ਨੇ ਸੁਣਿਆ, ਹਾਏ ਹਾਏ। ਮਾਨ ਮਾਮਾ ਮਰ ਗਿਆ, ਮਾਮੀ ਰੰਡੀ ਕਰ ਗਿਆ। ਮਾਨ ਮਾਮਾ ਮਰ ਗਿਆ, ਮਾਮੀ ਰੰਡੀ ਕਰ ਗਿਆ। ਕਰੋ ਸਿਆਪਾ, ਹਾਏ ਹਾਏ। ਕਰੋ ਸਿਆਪਾ, ਹਾਏ ਹਾਏ। ਉੱਚੀ ਪਿੱਟੋ, ਹਾਏ ਹਾਏ। ਇਹਨਾਂ ਨੇ ਸੁਣਿਆ, ਹਾਏ ਹਾਏ। ਉਹਨਾਂ ਨੇ ਸੁਣਿਆ, ਹਾਏ ਹਾਏ। ਉੱਚੀ ਪਿੱਟੋ, ਹਾਏ ਹਾਏ। ਮਾਨ ਮਰ ਗਿਆ, ਹਾਏ ਹਾਏ। ਬਾਲ ਨਿਆਣੇ, ਹਾਏ ਹਾਏ। ਕੀ ਕਰਨਗੇ? ਹਾਏ ਹਾਏ। ਭੁੱਖੇ ਮਰਨਗੇ, ਹਾਏ ਹਾਏ। ਮਾਨ ਮਾਮਾ ਮਰ ਗਿਆ, ਮਾਨ ਮਾਮਾ ਮਰ ਗਿਆ।
ਮਾਨ ਸਾਡੇ ਥੱਲੇ ਲਾਣਗੇ। ਮਾਨ ਮਾਮਾ ਮਰ ਗਿਆ, ਮਾਮੀ ਰੰਡੀ ਕਰ ਗਿਆ। ਪੀਟੋ ਸਾਥ ਹਾਏ ਹਾਏ
ਹਾਏ ਹਾਏ ਹਾਏ ਹਾਏ।
ਪੀਟੋ ਸਾਥ ਹਾਏ ਹਾਏ
ਹਾਏ ਹਾਏ ਹਾਏ।
ਪੀਟੋ।
ਕਰ ਰਹੇ ਆ। ਜਦੋਂ ਦੀ ਆ ਆਮ ਆਦਮੀ ਦੀ ਸਰਕਾਰ ਆਈ ਹੈ, ਇਹਨੇ ਝੂਠੇ ਵਾਅਦੇ ਕੀਤੇ ਹੈ। ਇਸ ਤੋਂ ਪਹਿਲਾਂ ਜਦੋਂ ਅਸੀਂ ਅਕਾਲੀ ਦਲ, ਭਾਜਪਾ ਜਾਂ ਕਾਂਗਰਸ ਦੇ ਖਿਲਾਫ ਲੜਦੇ ਸੀ, ਤਾਂ ਭਗਵੰਤ ਮਾਨ ਤੇ ਇਹਦਾ ਜਿਹੜਾ ਵਿੱਤ ਮੰਤਰੀ ਹੈ, ਉਹ ਸਾਡੇ ਧਰਨੇ 'ਚ ਆਉਂਦਾ ਸੀ, ਕਹਿੰਦਾ ਸੀ ਵੀ ਸਾਡੀ ਸਰਕਾਰ ਲਿਓ, ਤੁਹਾਡੇ ਮਸਲੇ ਹੱਲ ਕਰ ਦਿੱਤੇ ਜਾਣਗੇ। ਆਉਣ ਤੋਂ ਬਾਅਦ ਦੋਸਤੋ, ਇਹਨੇ ਕੁਝ ਨਹੀਂ ਕੀਤਾ। ਇਹਨੇ ਜਿਹੜਾ ਹੈ ਵੀ ਸਾਡੇ ਜਿਹੜੇ ਜਾਇਜ਼ ਮੰਗਾਂ, ਕੱਚੇ ਕੰਮੇ ਪੱਕੇ ਕਰੋ ਤੇ ਜਿਹੜਾ ਡੀਏ ਸਾਡਾ ਬਿਆਲੀ ਪਰਸੈਂਟ ਲੈ ਰਿਹਾ, ਹੋਰ ਸਟੇਟਾਂ ਜਿਹੜੀ ਹੈ ਉਹ ਪਚਵੰਜਾ ਪਰਸੈਂਟ ਡੀਏ ਲੈ ਰਹੀ ਹੈ, ਅਸੀਂ ਤੇਰਾਂ ਪਰਸੈਂਟ ਡੀਏ ਜਿਹੜਾ ਘੱਟ ਲੈ ਰਹੇ ਹਾਂ। ਤੇ ਜਿਹੜੇ ਕੱਚੇ ਕੰਮ ਪੱਕੇ ਕਰਨ ਦੀ ਗੱਲ ਹੈ, ਉਹ ਕਹਿੰਦੇ ਅਸੀਂ ਸਰਕਾਰ ਦੇ ਵਿੱਚ ਆਵਾਂਗੇ, ਆਉਂਦੇ ਹੀ ਤੁਹਾਡੇ ਬੰਦੇ ਜਿਹੜੇ ਪੱਕੇ ਕਰ ਦਿੱਤੇ ਜਾਣਗੇ। ਤੇ ਇਹਦੇ ਨਾਲ ਹੀ ਦੋਸਤੋ, ਜਿਹੜਾ ਸਾਡਾ ਡੀਏ ਹੈ ਜਾਂ ਦੋ ਹਜ਼ਾਰ ਸੋਲਾਂ ਤੋਂ ਬਾਅਦ ਸਾਡਾ ਜਿਹੜਾ ਕੁਝ ਬਣਦਾ ਸੀ, ਇਹ ਕਹਿੰਦਾ ਸੀ ਮੈਂ ਆਉਂਦੇ ਜਿਹੜਾ ਉਹ ਤੁਹਾਨੂੰ ਜਿਹੜਾ ਸਾਰਾ ਬਕਾਇਆ ਜਿਹੜਾ ਇੱਕ ਮੁਸ਼ਤ ਦੇ ਦਿਆਂਗੇ। ਹੁਣ ਇਹਨੇ ਸਰਕਾਰ ਨੇ ਕੀ ਫੈਸਲਾ ਕੀਤਾ? ਦੇਣਾ ਕੁਝ ਨਹੀਂ ਹੈ। ਇਹਨੇ ਕਿਹਾ ਹੈ ਕਿ ਜਿਹੜੇ ਪਚਾਸੀ ਸਾਲ ਤੋਂ ਉੱਤੇ ਉਹਨਾਂ ਨੂੰ ਜਿਹੜੀ ਆ ਬਾਰਾਂ ਕਿਸ਼ਤਾਂ ਦੇ ਵਿੱਚ ਜਿਹੜਾ ਉਹਨਾਂ ਨੂੰ ਬਕਾਇਆ ਉਹਨਾਂ ਦੇ ਖਾਤੇ 'ਚ ਪਾ ਦਿੱਤੇ ਜਾਵਾਂ ਜਾਣਗੇ। ਸੱਤਰ ਸਾਲ ਦੀ ਸੇਵਾ ਵਾਲੇ, ਸੱਤਰ ਸਾਲ ਤੱਕ ਹੈ, ਉਹਨਾਂ ਦੇ ਜਿਹੜੇ ਆ ਚਾਲੀ ਕਿਸ਼ਤ ਆ, ਜਿਹੜੇ ਛੱਤੀ ਕਿਸ਼ਤਾਂ 'ਚ ਪਾਵਾਂਗੇ। ਉਸ ਤੋਂ ਬਾਅਦ ਸੱਤਰ ਤੋਂ ਥੱਲੇ ਵਾਲੇ ਹੈ, ਉਹਨੂੰ ਛਿਆਲੀ ਕਿਸ਼ਤਾਂ ਦੇ ਵਿੱਚ ਬਕਾਇਆ ਦੇ ਦਿੱਤੀ ਦੇ ਦਿੱਤਾ ਜਾਊਗਾ। ਪਰ ਦੋਸਤੋ, ਅਗਲੇ ਮਹੀਨੇ ਪਤਾ ਲੱਗ ਜੂਗਾ। ਜੇ ਤੱਕ ਸਰਕਾਰ ਇਹ ਜਿਹਾ ਕੁਛ ਨਹੀਂ ਕੀਤਾ ਵੀ ਇਹਨਾਂ ਦੇ ਖਾਤੇ ਦੇ ਵਿੱਚ ਉਹ ਪੈਸੇ ਪਾ ਦਿੱਤੇ ਜਾਣ। ਸਾਡਾ ਜਿਹੜਾ ਦੋ ਹਜ਼ਾਰ ਸੋਲਾਂ ਤੋਂ ਬਾਅਦ ਦਾ ਬਕਾਇਆ ਜਿਹੜਾ ਹੈ, ਉਹ ਹਰੇਕ ਜਿਹੜਾ ਛੋਟੇ ਤੋਂ ਲੈ ਕੇ ਵੱਡੇ ਅਫਸਰ ਤੱਕ ਚਾਰ ਪੰਜ ਲੱਖ ਰੁਪਈਆ ਜੇ ਸਰਕਾਰ ਕੋਲ ਲੈਣਾ ਹੈ। ਪਰ ਦੋਸਤੋ, ਸਰਕਾਰ ਇਸ ਪਾਸੇ ਨਹੀਂ ਜਾ ਰਹੀ। ਉਲਟਾ ਇਹ ਸਾਡੇ ਜਿਹੜੇ ਸਾਥੀ ਹੈ, ਚੰਡੀਗੜ੍ਹ ਦੇ ਵਿੱਚ ਪਿਛਲੇ ਸਮੇਂ ਤੇ ਧਰਨਾ ਲਾਇਆ ਸੀ, ਉਦੋਂ ਅਸੀਂ ਦਫਾ ਚੁਤਾਲੀ ਤੋੜ ਕੇ ਜਿਹੜਾ ਸੈਕਟਰੀਏਟ ਵਾਲੇ ਪਾਸੇ ਮਾਰਚ ਕੀਤਾ ਸੀ, ਸਾਡੇ ਛੱਬੀ ਬੰਦਿਆਂ ਦੇ ਪਰਚੇ ਅਜੇ ਵੀ ਸਟੈਂਡ ਕਰਦੇ ਹੈ। ਹੁਣ ਅਸੀਂ ਚੌਵੀ ਤੇ ਪੱਚੀ ਤਰੀਕ ਨੂੰ ਲਗਾਤਾਰ, ਪਹਿਲੇ ਦਿਨ ਚੌਵੀ ਤਰੀਕ ਨੂੰ ਪੈਨਸ਼ਨਰਾਂ ਦਾ ਪ੍ਰੋਗਰਾਮ ਸੀ, ਦੂਜੀ ਪੱਚੀ ਤਰੀਕ ਨੂੰ ਜਿਹੜਾ ਮੁਲਾਜ਼ਮਾਂ ਦਾ ਪ੍ਰੋਗਰਾਮ ਸੀ, ਦੋਨੋਂ ਦਿਨ ਲਾ ਮਿਸਾਲ ਇਕੱਠ ਸੀਗੇ। ਪੈਨਸ਼ਨਾਂ ਪ੍ਰੋਗਰਾਮ ਦੇ ਵਿੱਚ ਐਸਡੀਐਮ ਮੰਗ ਪੱਤਰ ਲੈ ਕੇ ਵਿਸ਼ਵਾਸ ਦੇ ਆ ਕੇ ਵੀ ਤੁਹਾਨੂੰ ਸਰਕਾਰ ਦੇ ਨਾਲ ਮੀਟਿੰਗ ਕਰਾਂਗੇ। ਪੱਚੀ ਤਰੀਕ ਨੂੰ ਕੋਈ ਮੰਗ ਪੱਤਰ ਲੈਣ ਵਾਸਤੇ ਨਹੀਂ ਆਇਆ, ਤਾਂ ਅਸੀਂ ਜਿਹੜਾ ਉਹ ਝੰਡਾ ਮਾਰਚ ਕਰਦੇ ਹੋਏ ਜਿਹੜਾ ਸੈਕਟਰੀਏਟ ਵਾਲੇ ਪਾਸੇ ਵਧੇ, ਤਾਂ ਉੱਥੇ ਜਿਹੜਾ ਉਹਨਾਂ ਦਾ ਸੈਕਟਰੀ ਇੱਕ ਆ ਗਿਆ, ਉਹ ਕਹਿੰਦਾ ਵੀ ਤੁਹਾਨੂੰ ਜਿਹੜੀ ਮੀਟਿੰਗ ਮੈਂ ਸਟੈਂਡ ਕਰਾ ਦਿਆਂਗਾ। ਤਾਂ ਦੋਸਤੋ, ਸਰਕਾਰ ਨੇ ਮੀਟਿੰਗ ਪੰਦਰਾਂ ਤਰੀਕ ਦੀ ਮੀਟਿੰਗ ਦਿੱਤੀ। ਉਹਦੇ ਵਿੱਚ ਜਦੋਂ ਮਿਲਣ ਵਾਸਤੇ ਗਏ ਤਾਂ ਭਗਵੰਤ ਮਾਨ ਦੇ ਉਹਦੇ ਦਫ਼ਤਰ ਦੇ ਵਿੱਚੋਂ ਸਾਥੀਆਂ ਨੂੰ ਉੱਥੇ ਪਤਾ ਲੱਗਿਆ, ਕਹਿੰਦਾ ਤੁਹਾਡੀ ਜਿਹੜੀ ਮੀਟਿੰਗ ਹੈ ਕੋਈ ਏਜੰਡੇ 'ਚ ਨਹੀਂ ਹੈ। ਇਸ ਲਈ ਦੋਸਤੋ, ਮੈਂ ਕਹਿਣਾ ਚਾਹੁੰਦਾ, ਜਿਵੇਂ ਇਹ ਬਾਨਵੇਂ ਹੋ ਹੋ ਕੇ ਬਾਨਵੇਂ ਤਾਦਾਦ ਦੇ ਵਿੱਚ ਪੰਜਾਬ ਦੇ ਵਿੱਚ ਆਏ, ਤੇ ਜਿਵੇਂ ਮੈਨੂੰ ਲੱਗਦਾ ਪੰਜ ਛੇ ਸੀਟਾਂ ਲੈ ਜਾਣਗੇ ਤੇ ਬਾਕੀ ਲੋਕ ਨੇ ਛਿੱਤਰ ਮਾਰ ਮਾਰਨਗੇ। ਪਿਛਲੇ ਸਮੇਂ ਦੇ ਵਿੱਚ ਕਿਸਾਨਾਂ ਨੇ ਜਿਹੜਾ ਉਹ ਸ- ਸਿੰਘੂ ਬਾਰਡਰ ਦੇ ਉੱਤੇ ਜਿਹੜਾ ਉਹ ਧਰਨਾ ਲਾਇਆ ਸੀ, ਸਾਡਾ ਇੱਕ ਸਾਥੀ ਸ਼ਹੀਦ ਹੋ ਗਿਆ ਸੀ। ਇਹਨਾਂ ਦੇ ਪੁਲਿਸ ਵਾਲੇ, ਆਮ ਆਦਮੀ ਵਾਲੇ ਸਾਡੇ ਸਾਥੀਆਂ ਦੇ ਕੁੱਟ-ਕੁੱਟ ਕੇ ਤੇ ਅੱਧੇ ਬੰਦਿਆਂ ਤਾਂ ਉਹ ਮੰਜੀ 'ਤੇ ਪਾਤੇ ਸੀ, ਗੋਲੀਆਂ ਮਾਰੀਆਂ ਉੱਥੇ ਰਬੜ ਦੀਆਂ, ਸਾਰਾ ਕੁਝ ਕੀਤਾ। ਹੁਣ ਜਿਹੜਾ ਡੱਲੇਵਾਲ ਸਾਹਿਬ ਨੂੰ ਚੱਕ ਕੇ ਲੈ ਗਏ, ਉਹਦੇ ਨਾਲ ਹੀ ਸਾਰੇ ਮੁਲਾਜ਼ਮ ਹੈ, ਕਿਸਾਨ ਹੈ, ਹੋਰ ਹੈ, ਸਾਰਿਆਂ ਤੇ ਸਰਕਾਰ ਜਿਹੜੇ ਧੱਕਾ ਕਰ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਅਗਲੇ ਆ ਡੂਢ ਦੋ ਸਾਲ ਦੇ ਸਾਲ ਪਹਿਲਾਂ ਤਾਂ ਇਹਨਾਂ ਦੀ ਕੋਈ ਸਰਕਾਰ ਨੇ ਕਿਸੇ ਨੇ ਮੰਨਣੀ ਨਹੀਂ। ਇਹਦਾ ਜਿਹੜਾ ਉਹ ਹਾਲ ਹੋਊਗਾ, ਲੋਕ ਪਿੰਡਾਂ ਦੇ ਵਿੱਚ ਜਦੋਂ ਆਉਣਗੇ, ਡੰਡੇ ਮਾਰ ਕੇ ਪਿੰਡਾਂ 'ਚ ਬਾਹਰ ਕੱਢਣਗੇ। ਤਾਂ ਅਸੀਂ ਦੋਸਤੋ ਇੱਥੋਂ ਅਪੀਲ ਕਰਨਾ ਚਾਹੁੰਦਾ, ਜਿਹੜੇ ਅਗਲੇ ਪ੍ਰੋਗਰਾਮ ਹੋਣਗੇ, ਜਿਹੜਾ ਫਾਜ਼ਿਲਕਾ ਜ਼ਿਲ੍ਹਾ ਅਸੀਂ ਕੱਲ੍ਹ ਫਾਜ਼ਿਲਕਾ ਦੇ ਵਿੱਚ ਕੀਤਾ ਹੈ, ਅੱਜ ਸਾਡਾ ਜਲਾਲਾਬਾਦ ਦੇ ਵਿੱਚ ਹੋ ਰਿਹਾ ਹੈ, ਅੱਜ ਸਾਡਾ ਅਬੋਹਰ ਦੇ ਵਿੱਚ ਹੋ ਰਿਹਾ ਹੈ। ਅਸੀਂ ਪ੍ਰੋਟੈਸਟ ਕਰ ਰਹੇ ਹਾਂ ਸਾਰੇ ਤਹਿਸੀਲਾਂ ਤੇ ਡੀ- ਜਿਹੜਾ ਡੀਸੀ ਦਫ਼ਤਰਾਂ ਅੱਗੇ। ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦਾ ਵੀ ਅਗਲਾ ਟਾਈਮ ਤੁਹਾਡਾ ਬਹੁਤ ਮਾੜਾ ਆਉਣਾ, ਲੋਕਾਂ ਨੇ ਤੁਹਾਨੂੰ ਛਿੱਤਰ ਮਾਰ ਕੇ ਤੇ ਪਿੰਡਾਂ 'ਚ ਭਜਾ ਦੇਣੇ ਹੈ। ਤੇ ਜਿਹੜੇ ਇਹ ਜਿਹੜੀਆਂ ਮੰਗਾਂ ਹੈ, ਅਸੀਂ ਇਹ ਧੱਕੇ ਨਾਲ ਖੋਹ ਕੇ ਲੈ ਲੈਣੀ ਹੈ। ਇਹਨਾਂ ਕਹਿੰਦੇ ਜੈ ਜਨਤਾ ਜੈ ਸੰਘਰਸ਼। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ।
ਸੀ ਤਾਂ ਕਿ ਸਾਰੀ ਦੁਨੀਆ ਨੂੰ ਪਤਾ ਲੱਗੇ ਵੀ ਇਹ ਸਾਡੀ ਕੀ ਪ੍ਰੋਬਲਮ ਕੀ ਹੈ, ਸਾਡੀਆਂ ਸਮੱਸਿਆਵਾਂ ਕੀ ਨੇ। ਪਰ ਨਹੀਂ, ਐਸਡੀਐਮ, ਚਲੋ ਇਹ ਸਾਡੀ ਸੂਬਾ ਕਮੇਟੀ ਦੇ ਥੋੜ੍ਹੀਆਂ ਕਮਜ਼ੋਰੀਆਂ ਕਹਿ ਸਕਦੇ ਹਾਂ, ਪਰ ਪੰਦਰਾਂ ਤਰੀਕ, ਪੰਦਰਾਂ ਅਪ੍ਰੈਲ ਦੀ ਜਿਹੜੀ ਹੈ ਸਾਨੂੰ ਸਾਨੂੰ ਮੀਟਿੰਗ ਦਿੱਤੀ ਗਈ, ਸੂਬਾ ਕਮੇਟੀ ਨੂੰ ਮੀਟਿੰਗ ਦਿੱਤੀ ਗਈ, ਜਿਹਦੀ ਜਿਹੜੀ ਕਿ ਸਬ ਕਮੇਟੀ ਨਾਲ ਹੋਣੀ ਸੀ, ਜਿਹਦੇ ਵਿੱਚ ਰਾਮ ਅਰੋੜਾ, ਕੁਲਦੀਪ ਧਾਲੀਵਾਲ ਤੇ ਆ ਚੀਮਾ, ਇਹ ਤਿੰਨੇ ਹੀ ਮਤਲਬ ਕਿ ਇਹਨਾਂ ਨਾਲ ਮੀਟਿੰਗ ਹੋਣੀ ਸੀ। ਪਰ ਜਦੋਂ ਸਾਡੇ ਆਗੂ ਉੱਥੇ ਪਹੁੰਚੇ, ਇਹਨਾਂ ਨੇ ਕਿਸੇ ਨੇ ਕੋਈ ਗੱਲਬਾਤ ਨਹੀਂ, ਕਹਿੰਦੇ ਜੀ ਤੁਹਾਡਾ ਤਾਂ ਏਜੰਡਾ ਹੀ ਨਹੀਂ ਲੱਗਿਆ ਮੀਟਿੰਗ ਦਾ ਤੇ ਤੁਹਾਡੇ ਨਾਲ ਕੋਈ ਮੀਟਿੰਗ ਨਹੀਂ ਹੈਗੀ। ਉਹ ਲੱਖ ਲਾਹਨਤੀਓ, ਉਹ ਭਗਵੰਤ ਮਾਨ, ਉਹ ਤੂੰ ਕੇਜਰੀਵਾਲ ਦੀ ਕੂੜੀ ਦੇ ਵਿੱਚ ਉੱਥੇ ਭੰਗੜੇ ਪਾਉਂਦਾ ਫਿਰਨਾ, ਉਹ ਤਾਂ ਇਹਦਾ ਦੇ ਸ਼ੋਅ ਬਣਾਉਂਦਾ ਫਿਰਨਾ। ਇੱਥੇ ਬਜ਼ੁਰਗ ਜਿਹੜੇ ਤੇ ਜਿਨ੍ਹਾਂ ਨੂੰ ਤੂੰ ਮੀਟਿੰਗ ਦਿੱਤੀ, ਉਹਨਾਂ ਵਾਸਤੇ ਤੈਨੂੰ ਟਾਈਮ ਨਹੀਂ ਹੈਗਾ। ਲੱਖ ਲਾਹਨਤ ਤੇਰੇ।
ਪੇ ਕਮਿਸ਼ਨ ਦਾ ਬਕਾਇਆ, ਡੀਏ ਦਾ ਬਕਾਇਆ, ਜਿਹਦੀ ਉਡੀਕ ਕਰਦੇ ਕਰਦੇ ਸਾਡੇ ਪੈਂਤੀ ਚਾਲੀ ਹਜ਼ਾਰ ਪੈਨਸ਼ਨ ਰੱਬ ਨੂੰ ਪਿਆਰੇ ਹੋ ਗਏ। ਤੇ ਇਹਦਾ ਡਰਾਮਾ ਵੇਖ ਲਓ ਭਗਵੰਤ ਮਾਨ ਦਾ। ਇਹ ਕਹਿੰਦਾ ਜੀ ਅਸੀਂ ਬਜ਼ੁਰਗਾਂ ਨੂੰ ਤੀਰਥ ਯਾਤਰਾ ਕਰਾਵਾਂਗੇ। ਤਮਾਸ਼ਾ ਵੇਖੋ, ਬਜ਼ੁਰਗਾਂ ਨੂੰ ਤਾਂ ਤੀਰਥ ਯਾਤਰਾ ਕਰਾਉਂਦੇ ਫਿਰਦੇ ਇੱਕ ਸਿਰਫ ਨਾਂ ਕਮਾਉਣ ਵਾਸਤੇ, ਪਰ ਲੇਕਿਨ ਕਰ ਕੀ ਰਹੇ? ਛੇ ਇੱਕ ਤਿੰਨ ਲੱਖ ਪੈਨਸ਼ਨ ਜਿਹੜੇ ਸੜਕਾਂ ਤੇ ਰੋਲੇ ਹੋਏ ਇਹਨਾਂ ਨੇ। ਉਹ ਸ਼ਰਮ ਕਰੋ। ਐ ਤੁਹਾਨੂੰ ਕੋਈ ਸਰਕਾਰ, ਲੋਕ ਪਾਗਲ ਨਹੀਂ, ਲੋਕ ਤੁਹਾਨੂੰ ਵਿਖਾਣਗੇ। ਆਉਣ ਵਾਲੇ ਸਤਾਈ ਦੇ ਵਿੱਚ ਤੁਹਾਡਾ ਇਹੋ ਜਿਹਾ ਬਿਸਤਰਾ ਗੋਲ ਕਰਨਾ ਹੈ, ਤੁਸੀਂ ਯਾਦ ਰੱਖੋਗੇ। ਦਿੱਲੀ ਦੇ ਵਿੱਚ ਹੋਇਆ, ਉਹ ਤੁਹਾਡੇ ਜਿਹੜੇ ਕੁੱਤੇ ਹਲਕੇ ਵੀ- ਜਿਹੜੇ ਵਿਹਲੇ ਹੋਏ ਨੇ, ਉਹ ਆ ਗਏ ਤੇ ਜਿੱਬ ਕੱਟ ਕੇ ਕੱਢ ਕੇ ਇੱਥੇ ਪੰਜਾਬ ਦੇ ਵਿੱਚ ਫਿਰਦੇ ਨੇ ਵੀ ਸਾਨੂੰ ਖਾਣ ਨੂੰ ਰੋਟੀਆਂ ਪਾਓ ਸਾਨੂੰ, ਅਸੀਂ ਭੁੱਖੇ ਹੋ ਗਏ। ਉਹ ਸ਼ਰਮ ਕਰੋ, ਬੰਦੇ ਬਣ ਜਾਓ। ਲੋਕਾਂ ਦੇ ਵਿੱਚ ਗੁੱਸਾ ਬਹੁਤ ਹੈ, ਉਹ ਦਿਨ ਦੂਰ ਨਹੀਂ। ਮੈਂ ਤੁਹਾਨੂੰ ਇਤਿਹਾਸ ਦੱਸ ਦਿੰਦਾ ਵੀ ਸਤਾਰਾਂ ਸੌ ਉਨਾਨਵੇਂ ਦੇ ਵਿੱਚ ਫਰਾਂਸ ਦੇ ਵਿੱਚ ਕ੍ਰਾਂਤੀ ਹੋਈ ਸੀ, ਜਦੋਂ ਲੂਈ ਸੋਲ੍ਹਵਾਂ ਉਹ ਵੀ ਲੋਕਾਂ ਦੇ ਨਾਲ ਜਾਇਤੀ ਕਰਦਾ ਸੀ, ਲੋਕਾਂ ਦੀ ਗੱਲ ਨਹੀਂ ਸੁਣਦਾ ਸੀ, ਉਹਨੂੰ ਉਹਦੇ ਰਾਜ ਮਹਿਲ ਦੇ ਵਿੱਚੋਂ ਉਸ ਰਾਜੇ ਨੂੰ ਕੱਢ ਕੇ ਲੋਕਾਂ ਨੇ ਫ- ਚੁਰਾਹੇ ਦੇ ਵਿੱਚ ਫਾਂਸੀ ਦਿੱਤੀ ਸੀ। ਤੇ ਤੁਸੀਂ ਤੇ ਉਸ
ਲੜਦੇ ਲੋਕ ਜਿੰਦਾਬਾਦ।
ਜੇ ਤੁਸੀਂ ਉਸ ਇਤਿਹਾਸ ਨੂੰ ਦੁਹਰਾਉਣਾ ਚਾਹੁੰਦੇ ਆ ਤਾਂ ਫਿਰ ਅਸੀਂ ਇਹ ਦੋ ਦਿਨ ਦੂਰ ਨਹੀਂ, ਤੁਹਾਨੂੰ ਵੀ ਇੱਥੇ ਚੁ- ਚੁਰਾਹੇ 'ਚ ਅਸੀਂ ਫਾਇ ਨਾ ਟੰਗਿਆ ਤਾਂ ਤਾਂ ਕਿਹਾ ਜੀ। ਇੰਨਾ ਹੀ ਕਹਿੰਦਾ ਮੈਂ ਆਦਾ ਸਥਾਨ ਲਾਂਗਾ। ਜੈ ਜਨਤਾ, ਜੱਤ ਲੜਨ ਵਾਲੇ ਲੋਕਾਂ ਦੀ।
ਧੰਨਵਾਦ ਸਾਥੀ ਜੀ। ਸਾਥੀ ਜੀ ਨੇ ਬਹੁਤ ਵਧੀਆ ਵਿਚਾਰ ਰੱਖੇ। ਤੇ ਸਰ ਸਾਥੀਓ, ਇਹ ਆਪਣੇ ਬ- ਬੜੇ ਸੋਸ਼ਲ ਛੱਡ ਰਹੇ ਸੀ ਆਹ ਕਰਤੇ ਸਿੱਖਿਆ ਕ੍ਰਾਂਤੀ ਦੇ ਨਾਂ ਤੇ। ਜੋ ਤੁਸੀਂ ਵੇਖਿਆ ਪਿਛਲੇ ਦਿਨੀ ਸਾਰੇ ਪੰਜਾਬ ਦੇ ਵਿੱਚ ਇਹਨਾਂ ਨੇ ਨੀਂਹ ਪੱਥਰ ਰੱਖੇ। ਕਈ ਜਗ੍ਹਾ ਤੇ ਨੀਂਹ ਪੱਥਰ ਰੱਖਣ ਦੀ ਜਗ੍ਹਾ ਹੀ ਇਹ ਨਹੀਂ ਸੀ, ਉੱਥੇ ਉਹਨਾਂ ਦੇ ਘਰਾਂ ਵਿੱਚ ਰੱਖਤੇ। ਜਿਸ ਤਰ੍ਹਾਂ ਸਰਪੰਚ ਨੂੰ ਸਵੇਰ ਨਾਲ ਜੋ ਕੋਈ ਪੁੱਛੇ ਨਾ, ਸਰਪੰਚ ਸਾਹਿਬ ਕੀ ਬਣਾ ਰਹੇ ਜੇ, ਕਹਿੰਦਾ ਟ- ਟੱਟੀ ਖਾਨਾ। ਕਹਿਣ ਤੋਂ ਭਾਵ ਇਹਨਾਂ ਨੂੰ ਸਾਰਿਆਂ ਨੂੰ ਜੋ ਹਲਕਾ ਇੰਚਾਰਜ ਜੋ ਐਮਐਲਏ, ਉਹਨਾਂ ਨੂੰ ਟੱਟੀ ਖਾਨੇ ਤੇ ਲਾਤਾ ਹੈ। ਜੋ ਹਜ਼ਾਰਾਂ ਰੁਪਏ ਜਿੰਨੇ ਉਹਨਾਂ ਨੇ ਬਣਾਉਣ ਤੇ ਨਹੀਂ ਲਾਏ ਹੋਣੇ, ਉਹਨੇ ਉਦਘਾਟਨ ਕਰਨ ਤੇ ਇਹਨਾਂ ਨੇ ਲਾ ਖਰਚਤੇ ਹੈ। ਕਹਿਣ ਤੋਂ ਭਾਵ ਫਜ਼ੂਲ ਖਰਚੀਆਂ ਕਰ ਰਹੇ ਨੇ ਲੋਕਾਂ ਦੀ ਵਾਹ ਖੱਟਣ ਲਈ। ਪਰ ਆਉਣ ਵਾਲਾ ਸਮਾਂ ਜੋ ਦੋ ਹਜ਼ਾਰ ਸਤਾਈ ਦਾ ਹੈ, ਇਹਨਾਂ ਲਈ ਜੇ ਇਸ ਤਰ੍ਹਾਂ ਇਹ ਤਾਂ ਬਾਨਵੇਂ ਸੀ ਨਾ, ਇਹਨਾਂ ਦਾ ਪਿਛਲਾ ਮੈਨੂੰ ਲੱਗਦਾ ਦੋ ਹੀ ਰਹਿ ਜਾਊਗਾ। ਇਹ ਹਾਲਾਤ ਹੋਣਗੇ ਜਿਸ ਤਰ੍ਹਾਂ ਦਿੱਲੀ 'ਚ ਲੋਕਾਂ ਨੇ ਇਹਨੂੰ ਦਿਖਾਤਾ ਹੈ ਵੀ ਠੀਕ ਹੈ, ਅਸੀਂ ਉਹ ਬੀਜੇਪੀ ਸਰਕਾਰ ਨੂੰ ਚੰਗਾ ਨਹੀਂ ਮੰਨਦੇ, ਪਰ ਹਾਲਾਤ ਇਹਨਾਂ ਦੇ ਇਸ ਤਰ੍ਹਾਂ, ਜਿਸ ਤਰ੍ਹਾਂ ਪਹਿਲਾਂ ਲੋਕਾਂ ਨੇ ਇਹਨਾਂ ਨੂੰ ਲਿਆਏ ਨੇ, ਉਸੇ ਹੀ ਤਰ੍ਹਾਂ ਹੁਣ ਵੀ ਉਲਟਾ ਦੇਣ ਕਰਨਗੇ। ਤਾਂ ਹੁਣ ਅੰਤ, ਕਿਉਂਕਿ ਗਰਮੀ ਬਹੁਤ ਹੈਗੀ ਹੈ, ਤੇ ਸੁਰੇਸ਼ ਸਿੰਘ ਜੀ ਦੋ ਮਿੰਟ ਦੇ ਵਿਚਾਰ ਰੱਖਣ ਸਾਹਿਬ।
ਇਹ ਰਾਜਾ ਅੱਗੇ।
ਇਹ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਜੁੰਡਲੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਤਿਕਾਰਯੋਗ ਪ੍ਰਧਾਨ ਜੀ, ਤੇ ਮੇਰੇ ਦੋਸਤ ਵੀਰੋ, ਜੋ ਅੱਜ ਜਿਹੜੀ ਸਰਕਾਰ ਹਿੰਦੁਸਤਾਨ ਦੇ ਅੰਦਰ ਦਮਦਮਾਂਦੇ ਫਿਰਦੀ ਹੈ, ਲੇਕਿਨ ਹਿੰਦੁਸਤਾਨ ਦੀ ਸਰਕਾਰ ਕੋਈ ਨਹੀਂ ਹੈ। ਇਹ ਸਰਕਾਰ ਬਣਦੀ ਬਾਹਰਲੀ ਵਿਦੇਸ਼ੋਂ ਦੇ ਹੁਕਮੋਂ ਨਾਲ। ਜਿਹੜੇ ਅੱਜ ਵਿਦੇਸ਼ ਤੇ ਮੁਦਰਾ ਫੰਡ ਦਾ ਜਿਹੜਾ ਲੈ ਲੈਂਦੇ ਫੰਡ, ਇਹ ਉਹਨਾਂ ਦੇ ਕਰਜ਼ਾ ਲੈਂਦੇ ਆ, ਉਹਨਾਂ ਦੇ ਤਹਿਤ ਇਹ ਸਰਕਾਰ ਬਣਦੀ। ਅੱਜ ਮੋਦੀ ਦੀ ਸਰਕਾਰ ਹੋ ਗਈ ਤਾਂ ਇਹਨੇ ਫੰਡ ਲੈ ਲਿਆ, ਤਾਂ ਇਹਦੇ ਕੋਲ ਸ਼ਰਤਾਂ ਤੇ ਹੋ ਜਾਂਦੀ ਹੈ। ਅੱਜ ਤੂੰ ਆਪਣੇ ਮੁਲਾਜ਼ਮੋਂ ਤੇ ਕਿੰਨੀ ਕੱਟ ਲਾਊਗਾ, ਕਿੰਨੀ ਮਜ਼ਦੂਰੋਂ ਤੇ ਕੱਟ ਲਾਊਗਾ, ਕੀ ਰੇਟ ਕਰੂਗਾ? ਇਸ ਤਰ੍ਹਾਂ ਇਹਨਾਂ ਦੀ ਸਰਕਾਰਾਂ ਬਣ ਰਹੀਆਂ। ਇਹਨਾਂ ਦੇ ਹਿੰਦੁਸਤਾਨ ਦੇ ਜਿਹੜੇ ਮੋਦੀ ਕਹਿ ਰਿਹਾ ਮੈਂ ਇੰਨੇ ਦੇਸ਼ਾਂ ਦਾ ਪ੍ਰਧਾਨ ਮੰਤਰੀ ਬਣ ਗਏ, ਫਲਾਣਾ ਬਣ ਗਿਆ, ਇਹ ਮੋਦੀ ਕੁਝ ਨਹੀਂ ਹੈ, ਕਹੀਂ ਨਹੀਂ ਕੋਈ ਮੋਦੀ ਨੂੰ ਪੁੱਛਦਾ। ਇਹ ਸਿਰਫ ਹਿੰਦੁਸਤਾਨ ਦੇ ਅੰਦਰ ਆਪਣੀ ਠੱਗੀ ਠੋਰੀ ਮਚਾ ਰੱਖੀ ਇਹਨੇ ਔਰ ਕੋਈ ਇਹਨੂੰ ਪੁੱਛਦਾ ਨਹੀਂ, ਕੋਈ ਕੁਝ ਨਹੀਂ। ਇਹਨੂੰ ਜਦੋਂ ਇੱਕ ਵਾਰੀ ਗਿਆ ਸੀ, ਉਦੋਂ ਇਹਨੂੰ ਕਟੋਰਾ ਲੈ ਕੇ ਭੇਜਤਾ ਸੀ, ਆ ਕਟੋਰਾ ਲੈ ਕੇ ਜਾਓ, ਭੀਖ ਮੰਗੀ ਜਾਓ। ਇਹ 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 ਚੱਲ ਹੈ ਹਿੰਦੁਸਤਾਨ ਦੇ ਜਿਹੜੇ ਲੀਡਰ ਬਣ ਰਹੇ ਇਹਨਾਂ ਦੀਆਂ। ਜੋ ਹਿੰਦੁਸਤਾਨ ਦੇ ਲੀਡਰ ਹੈ, ਕਿਸੇ ਵੀ ਮੁਲਾਜ਼ਮ ਨੂੰ, ਕਿਸੇ ਵੀ ਕਿਸਾਨ ਵੀਰ ਨੂੰ, ਕਿਸੇ ਨੂੰ ਕੋਈ ਫਾਇਦਾ ਕੀਤੀ ਹੋਇਆ ਅੱਜ ਦਿਨ ਤੱਕ ਮੋਦੀ ਨੇ? ਇਹ ਜਿਹੜਾ ਅੱਜ ਬਣ ਰਿਹਾ ਹੈ ਭਗਵੰਤ ਮਾਨ ਦੀ ਸਰਕਾਰ, ਜਿਹੜੀ ਵਾਅਦਾ ਕਰਤੀ ਸੀ, ਜਿਹੜੀ ਭਗਵੰਤ ਮਾਨ ਦੀ ਸਰਕਾਰ ਅੱਜ ਵਾਅਦਾ ਕਰਤੀ ਸੀ, ਤਮਗੱਜੇ ਮਾਰਤੀ ਸੀ, ਮੈਂ ਹਰੇਕ ਦੇ ਖਾਤੇ ਤੇ ਪੰਦਰਾਂ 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 ਹਜ਼ਾਰ ਰੁਪਈਆ ਹਰੇਕ ਦੇ ਖਾਤੇ ਪਾਉਂਗਾ, ਜਨਾਨੀਆਂ ਜਨਾਨੀਆਂ ਨੂੰ ਨੌਕਰੀ ਦਊਂਗਾ, ਫਲਾਣਾ ਕਰੂੰਗਾ।
ਮੈਂ ਬੋਲਣ ਲੱਗਿਆ ਨਾ।
ਲੇਕਿਨ ਦੋਸਤੋ, ਅੱਜ ਦਿਨ ਤੱਕ ਇਹਨੇ ਕਿਸੇ ਕੋਈ ਵੀ ਸਬੂਤ ਕਰਕੇ ਦਿਖਾ ਦੇ, ਕਿਸੇ ਨੂੰ ਇੱਕ ਪੰਜੀ ਵੀ ਦਿੱਤੀ ਹੋਏ। ਇਹ ਸਾਰੇ ਝੂਠੇ ਵਾਅਦੇ ਔਰ ਕਿੱਦਾਂ ਅਸੀਂ ਨੌਕਰੀਆਂ ਦੇ ਦਾਂਗੇ। ਨੌਕਰੀਆਂ ਕਿੱਥੋਂ ਦੇ ਦੂਗਾ ਜਦੋਂ ਕਿਸੇ ਦਾ ਕੋਈ ਘਰ ਹੀ ਨਹੀਂ ਰੱਖੂਗਾ? ਤਾਂ ਘਰ ਕਿਹੜੀ ਛੱਤ ਦੇ ਨੀਚੇ ਘਰ ਤੇ ਬਸ ਬਸੂਗਾ ਆ ਕੇ? ਕੋਈ ਮਹਿਕਮਾ ਹੀ ਕਹਿੰਦਾ ਭਾਵ ਜੋ ਕੋਈ ਮਹਿਕਮਾ ਹੀ ਨਹੀਂ ਰੱਖੂਗਾ ਤਾਂ ਨੌਕਰੀਆਂ ਕਿੱਥੇ ਦੇ ਦੂਗਾ? ਆ ਰੇਹੜੀ ਲਗਾਉਂਦੇ, ਜਿਹੜੇ ਰੇਹੜੀ ਲਗਾ ਲਈ ਉਹ ਕਹਿੰਦਾ ਤੁਹਾਨੂੰ ਨੌਕਰੀ ਦੇਤੀ। ਇਹ ਰੇਹੜੀ ਵਾਲੀ ਨੌਕਰੀ ਨਹੀਂ ਹੈ, ਇਹ ਤਾਂ ਆਪਣਾ ਜੀਵਨ ਦੀ ਰੋਟੀ ਚਲਾਉਣ ਵਾਸਤੇ ਹਰੇਕ ਵਿਅਕਤੀ ਕਰਦਾ ਹੈ ਔਰ ਜੋ ਹੱਥ ਪੱਲਾ ਮਾਰਦਾ ਕਿਸੇ ਵਾਸਤੇ ਮੈਨੂੰ ਮਿਲ ਜੇ। ਲੇਕਿਨ ਇਹ ਸਰਕਾਰ ਹੈ ਬਿਲਕੁਲ ਨਕਾਰੀ ਹੋ ਚੁੱਕੀ ਹੈ। ਲੇਕਿਨ ਦੋਸਤੋ, ਇੱਕ ਤਾਂ ਮੇਰਾ ਸਾਰੇ ਨਾਲ ਲਾਸਟ ਤੇ ਮੇਰਾ ਇਹੀ ਸੰਦੇਸ਼ ਹੈ, ਸਾਰੇ ਦੋਸਤ ਏਕਤੇ ਨਾਲ ਹੋ ਕੇ ਇੱਕ ਪਲੇਟਫਾਰਮ ਤੇ ਆ ਜਾਓ। ਜਿਹੜੀ ਹਿੰਦੁਸਤਾਨ ਦਾ ਜਿੱਧਰੋਂ ਕੋਈ ਲੀਡਰ ਆਂਦਾ, ਇਹਨਾਂ ਦਾ ਹਰ ਤਰ੍ਹਾਂ ਦਾ ਘਿਰਾਓ ਜਾਂ ਕੋਈ ਕਰਨਾ ਚਾਹੀਏ। ਔਰ ਜੋ ਜੈ ਜਨਤਾ, ਜੈ ਸੰਗਰਜ, ਜਿੱਤ ਲੋਕਾਂ ਦੀ। ਇੰਨੀ ਗੱਲ ਤੇ ਮੈਂ ਆਪਣਾ ਸਥਾਨ ਲੈਂਦੇ। ਜੈ ਜੈ।
ਧੰਨਵਾਦ ਸਾਥੀ ਜੀ।